ਹਾਂਜੀ ਸਾਥੀਓ, ਨਮਸਕਾਰ। ਮੈਂ ਤੁਹਾਡਾ ਵੀਰ Bagha Johal, Bhajpa Jila SC morcha general secretary. ਸਾਥੀਓ, ਅੱਜ ਆਪਾਂ ਤੁਹਾਡੇ ਨਾਲ ਵਿਚਾਰ ਕਰਾਂਗੇ ਜੋ ਕਿ ਸਾਡਾ ਪੰਜਾਬ ਹੈ। ਪਹਿਲਾਂ ਤਾਂ ਇਹੋ ਹੜ੍ਹਾਂ ਦੇ ਕਰੋਪ ਤੋਂ, ਹੜ੍ਹਾਂ ਦੇ ਵਿੱਚੋਂ ਨਿਕਲਿਆ ਤੇ ਹੁਣ ਜੋ ਕਿ ਪ੍ਰਵਾਸੀਆਂ ਦਾ ਬਹੁਤ ਜ਼ਿਆਦਾ ਰੌਲਾ ਪੈ ਰਿਹਾ, ਇਹਨਾਂ ਵੱਲੋਂ ਕੁਝ ਪੰਜਾਬੀ ਬੱਚਿਆਂ ਦੇ ਨਾਲ ਦੁਸ਼ਕਰਮ ਕੀਤਾ ਜਾ ਰਿਹਾ। ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਤੁਸੀਂ ਪਿਛਲੇ ਕੁਝ ਦਿਨ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਇੱਕ 5 ਸਾਲ ਦੇ ਬੱਚੇ ਨਾਲ ਦੁਸ਼ਕਰਮ ਕੀਤਾ ਗਿਆ ਪ੍ਰਵਾਸੀਆਂ ਦੇ ਵੱਲੋਂ। ਇਸੇ ਤਰ੍ਹਾਂ ਹੀ ਇਹ ਸਿਲਸਿਲਾ ਹਰ ਕੁਝ ਸ਼ਹਿਰਾਂ ਦੇ ਵਿੱਚ, ਕੁਝ ਪਿੰਡਾਂ ਦੇ ਵਿੱਚ ਪਾਇਆ ਜਾ ਰਿਹਾ। ਤੇ ਕੀ ਇਹਨਾਂ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਕੱਢਣਾ ਚਾਹੀਦਾ? ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਕੁਝ ਪੰਜਾਬੀਆਂ ਦੇ ਵੱਲੋਂ ਵੀ ਕੁਝ ਬੱਚਿਆਂ ਨਾਲ, ਇੱਕ ਪਿਓ ਨੇ ਆਪਣੀ ਧੀ ਨਾਲ ਦੁਸ਼ਕਰਮ ਕੀਤਾ, ਤਾਂ ਫਿਰ ਉਹ ਵੀ ਲੋਕ ਪੰਜਾਬ ਦੇ ਵਿੱਚੋਂ ਕੱਢਣੇ ਚਾਹੀਦੇ ਹੈ। ਜਿਸ ਪਿਓ ਨੇ ਆਪਣੀ ਧੀ ਨਾਲ ਕੀਤਾ, ਦੁਸ਼ਕਰਮ ਕੀਤਾ, ਇਸ ਤਰ੍ਹਾਂ ਦੇ ਲੋਕਾਂ ਨੂੰ ਜੇਲ੍ਹ ਦੇ ਵਿੱਚ ਨਹੀਂ, ਜੇਲ੍ਹ ਦੇ ਵਿੱਚ ਸੁੱਟ ਕੇ ਇਹਨਾਂ ਨੂੰ ਸਜ਼ਾ ਮਿਲਦੀ ਹੈ, ਪਰ ਇਹ ਲੋਕ ਇਸ ਸਜ਼ਾ ਦੇ ਲਾਇਕ ਨਹੀਂ ਹੈ। ਇਸ ਤਰ੍ਹਾਂ ਦੇ ਲੋਕ ਚੁਰਾਹੇ ਦੇ ਵਿੱਚ ਖੜ੍ਹੇ ਕਰਕੇ ਇਹਨਾਂ ਦੇ ਗੋਲੀ ਮਾਰ ਦੇਣੀ ਚਾਹੀਦੀ ਹੈ, ਪੱਥਰਾਂ ਨਾਲ ਇਹਨਾਂ ਨੂੰ ਮਾਰਨਾ ਚਾਹੀਦਾ ਹੈ, ਜੋ ਕਿ ਇਹੋ ਜਿਹੇ ਕਾਨੂੰਨ ਬਾਹਰਲੀਆਂ ਕੰਟਰੀਆਂ ਦੇ ਵਿੱਚ ਹੈ। ਜੇ ਕੋਈ ਕਿਸੇ ਨਾਲ ਦੁਸ਼ਕਰਮ ਕਰਦਾ ਹੈ ਤੇ ਉਸ ਨੂੰ ਚੁਰਾਹੇ ਦੇ ਵਿੱਚ ਪੱਥਰ ਮਾਰ ਮਾਰ ਕੇ ਉਸ ਨੂੰ ਮਾਰਿਆ ਜਾਂਦਾ ਹੈ। ਪਰ ਸਾਡਾ ਇੱਕ ਇਹੋ ਜਿਹਾ ਪੰਜਾਬ ਹੈ ਜਿਨ੍ਹਾਂ ਨੂੰ ਪੁਲਿਸ ਪ੍ਰਸ਼ਾਸਨ ਫੜ ਕੇ ਜੇਲ੍ਹ ਦੇ ਵਿੱਚ ਸੁੱਟਦੀ ਹੈ। ਇਹ ਜੇਲ੍ਹਾਂ ਦੇ ਲਾਇਕ ਨਹੀਂ ਹੈ ਇਸ ਤਰ੍ਹਾਂ ਦੇ ਲੋਕ। ਇਸ ਤਰ੍ਹਾਂ ਦੇ ਲੋਕਾਂ ਨੂੰ ਚੁਰਾਹੇ ਦੇ ਵਿੱਚ ਖੜ੍ਹੇ ਕਰਕੇ ਪੱਥਰ ਮਾਰਨੇ ਚਾਹੀਦੇ ਹੈ।
ਪ੍ਰਵਾਸੀ, ਅੱਜ ਸਾਡੇ ਦੇਸ਼ ਪੰਜਾਬ ਦੇ ਮੁੱਖ ਮੰਤਰੀ ਕਹਿ ਰਹੇ ਹੈ ਕਿ ਪ੍ਰਵਾਸੀਆਂ ਨੂੰ ਅਸੀਂ ਨਹੀਂ ਕੱਢਾਂਗੇ। ਮੈਂ ਆਪਣੇ ਦੇਸ਼ ਦੇ ਮੁੱਖ ਮੰਤਰੀ ਨੂੰ ਇੱਕੋ ਗੱਲ ਪੁੱਛਣੀ ਚਾਹੁੰਦਾ, ਜਦੋਂ ਲੜਾਈ ਲੱਗੀ ਸੀਗੀ ਤਾਂ ਉਦੋਂ ਇਹ ਸਾਰੇ ਪ੍ਰਵਾਸੀ ਯੂਪੀ, ਬਿਹਾਰ, ਝਾਰਖੰਡ, ਹੋਰ ਜਿੱਥੋਂ ਜਿੱਥੋਂ ਆਏ ਸੀਗੇ, ਇਹ ਸਾਰੇ ਉੱਧਰ ਨੂੰ ਭੱਜ ਗਏ ਸੀਗੇ। ਉਸ ਟਾਈਮ ਤੁਸੀਂ ਇਹਨਾਂ ਨੂੰ ਕਿਉਂ ਨਹੀਂ ਰੋਕਿਆ ਕਿ ਇਹ ਪੰਜਾਬ ਤੁਹਾਡਾ ਹੈ, ਰੁਕ ਜਾਓ? ਉਦੋਂ ਕਿਉਂ ਨਹੀਂ ਰੁਕੇ? ਹੁਣ ਇਸ ਤਰ੍ਹਾਂ ਦੇ ਦੁਸ਼ਕਰਮਾਂ ਦੇ ਵਿੱਚ ਸਭ ਤੋਂ ਵੱਧ ਇਹ ਲੋਕ ਪਾਏ ਜਾ ਰਹੇ ਹੈ ਤੇ ਅੱਜ ਤੁਸੀਂ ਇਹਨਾਂ ਲੋਕਾਂ ਦਾ ਸਾਥ ਦੇ ਰਹੇ ਹੋ। ਹਾਂ, ਠੀਕ ਹੈ, ਹੁਣ ਸਾਡੇ ਪੰਜਾਬ ਨੂੰ ਅਗਰ ਸਭ ਤੋਂ ਵੱਧ ਪੰਜਾਬੀ ਸਾਡੇ ਪੰਜਾਬ 'ਚ ਆਉਂਦੇ ਹੈ, ਰਹਿੰਦੇ ਹੈ, ਤਾਂ ਇਹਨਾਂ ਦਾ ਬੋਲਬਾਲਾ ਹੋਵੇਗਾ, ਨਾ ਕਿ ਪੰਜਾਬੀਆਂ ਦਾ। ਹਰ ਸਟੇਟ ਦੇ ਵਿੱਚ ਇੱਕ ਕਾਨੂੰਨ ਲਾਗੂ ਕੀਤਾ ਗਿਆ ਹੈ, ਸਭ ਜਾਣਦੇ ਹੈ, ਸਾਰੇ ਉਸ ਕਾਨੂੰਨ ਨੂੰ ਜਾਣਦੇ ਹੈ ਕਿ ਕਿਸੇ ਵੀ ਸਟੇਟ ਦੇ ਵਿੱਚ ਆਪਾਂ ਆਪਣਾ ਆਧਾਰ ਕਾਰਡ ਜਾਂ ਜ਼ਮੀਨ ਨਹੀਂ ਲੈ ਸਕਦੇ, ਵੋਟ ਨਹੀਂ ਬਣਾ ਸਕਦੇ। ਕੀ ਸਾਡੇ ਪੰਜਾਬ ਦੇ ਵਿੱਚ ਇਹ ਕਾਨੂੰਨ ਲਾਗੂ ਨਹੀਂ ਹੋ ਸਕਦਾ? ਸਾਡੇ ਪੰਜਾਬ ਦੇ ਵਿੱਚ ਵੀ ਇਹ ਕਾਨੂੰਨ ਲਾਗੂ ਹੋ ਸਕਦਾ ਹੈ, ਅਗਰ ਸਾਡੀ ਪੰਜਾਬ ਸਰਕਾਰ ਚਾਹਵੇ ਤਾਂ। ਕੀ ਸਾਡਾ ਇਹ ਪੰਜਾਬ ਇੱਕ ਆਸ਼ਰਮ ਹੈ ਕਿ ਜਿਹੜਾ ਆਵੇ ਉਸ ਨੂੰ ਰੱਖਿਆ ਜਾਵੇ, ਉਸ ਦਾ ਵੋਟ ਬਣਾਈ ਜਾਵੇ, ਉਸ ਨੂੰ ਪਲਾਟ ਦਿੱਤਾ ਜਾਵੇ, ਮਕਾਨ ਦਿੱਤਾ ਜਾਵੇ? ਜਦ ਕਿ ਬਾਕੀ ਸਟੇਟਾਂ ਦੇ ਵਿੱਚ ਪੰਜਾਬੀ ਜਾ ਕੇ ਥਾਂ ਆਪਣਾ ਨਹੀਂ ਲੈ ਸਕਦੇ, ਤੇ ਪੰਜਾਬ ਦੇ ਵਿੱਚ ਕਿਉਂ? ਮੈਂ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਵੀ ਇਹ ਕਾਨੂੰਨ ਲਾਗੂ ਕਰ ਦੇਣਾ ਚਾਹੀਦਾ ਹੈ। ਹਾਂ, ਹੁਣ ਜਿਹੜੇ ਪੰਜਾਬ ਤੁਸੀਂ ਪ੍ਰਵਾਸੀਆਂ ਨੂੰ ਕੱਢ ਰਹੇ ਹੋ, ਕੀ ਉਹਨੇ ਪੰਜਾਬ ਦੇ ਵਿੱਚ ਕੋਈ ਜੁਰਮ ਨਹੀਂ ਕੀਤੇ? ਕੀਤੇ ਨਹੀਂ ਹੋਣਗੇ? ਉਹਨਾਂ ਵਿੱਚੋਂ ਕੁਝ ਲੋਕ ਤਾਂ ਇਸ ਤਰ੍ਹਾਂ ਹੀ ਬਚ ਕੇ ਨਿਕਲ ਜਾਣੇ ਆ, ਜਿਨ੍ਹਾਂ ਨੇ ਜੁਰਮ ਕੀਤੇ ਹੋਣੇ ਆ। ਕੀ ਉਹਨਾਂ ਦੀ PCC ਇੱਥੋਂ ਕਰਾ ਕੇ ਯੂਪੀ ਬਿਹਾਰ ਨਿਕਲ ਜਾ ਸਕਦੇ? ਜਾਂ ਫਿਰ ਜਿਹੜਾ ਯੂਪੀ ਬਿਹਾਰ ਤੋਂ ਕੋਈ ਪ੍ਰਵਾਸੀ ਆ ਰਿਹਾ ਹੈ, ਚਾਹੇ ਉਹ ਲੇਡੀਜ਼ ਹੈ, ਚਾਹੇ ਜੈਂਟਸ ਆ, ਅਗਰ ਕੋਈ 16 ਸਾਲ ਤੋਂ 16 ਸਾਲ ਤੱਕ ਹੈ, ਉਸ ਦੀ PCC ਹੋਣੀ ਚਾਹੀਦੀ ਹੈ, ਉਹ ਪੰਜਾਬ 'ਚ ਆ ਸਕਦਾ ਹੈ।
ਬਿਹਾਰ, ਯੂਪੀ ਬਿਹਾਰ ਦੇ ਵਿੱਚ ਤਾਂ ਬੱਚੇ ਵੀ ਮਰਡਰ ਕਰਦੇ ਹੈ, ਜੋ 12 13 ਸਾਲ, 15 ਸਾਲ, 16 ਸਾਲ ਤੋਂ ਸ਼ੁਰੂ ਹੋ ਜਾਂਦੇ ਹੈ, ਉਹ ਵੀ ਇਸ ਤਰ੍ਹਾਂ ਦੇ ਘਿਨਾਉਣੀਆਂ ਹਰਕਤਾਂ ਕਰਦੇ ਹੈ। ਉਹਨਾਂ ਦੀ ਵੀ ਪੀਸੀਸੀ ਉੱਧਰੋਂ ਇੱਧਰ ਨੂੰ ਹੋਣੀ ਚਾਹੀਦੀ ਹੈ, ਤਾਂ ਹੀ ਉਹ ਬੰਦਾ ਪੰਜਾਬ 'ਚ ਰਹਿ ਸਕਦਾ, ਨਹੀਂ ਤਾਂ ਨਹੀਂ। ਇੱਧਰੋਂ ਜਿਹੜੇ ਜਾਂਦੇ ਹੈ ਉੱਧਰ ਵੀ ਇੱਧਰੋਂ ਜੁਰਮ ਕਰਕੇ ਉੱਧਰ ਨੂੰ ਭੱਜ ਜਾਂਦੇ ਆ। ਹੁਣ ਕੁਛ ਲੋਕ ਇਸ ਤਰ੍ਹਾਂ ਦੇ ਆ ਜਿਹੜੇ ਫਰਾਰ ਹੋਏ ਆ, ਕੀ ਉਹ ਪੰਜਾਬ ਦੇ ਵਿੱਚੋਂ ਜੁਰਮ ਕਰਕੇ ਨਹੀਂ ਗਏ? ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਸਾਡੀ ਪੰਜਾਬ ਸਰਕਾਰ ਨਿਕੰਮੀ ਤੇ ਨਕਾਰੀ ਪਾਈ ਗਈ ਹੈ। ਹੜ੍ਹਾਂ ਦੇ ਵਿੱਚ ਜੋ ਇੰਨਾ ਪ੍ਰਕੋਪ ਆਇਆ, ਉਸ ਦੇ ਵਿੱਚ ਵੀ ਇਹ ਸਰਕਾਰ ਨਿਕੰਮੀ ਤੇ ਨਕਾਰੀ ਪਾਈ ਗਈ ਹੈ। ਇਸ ਸਰਕਾਰ ਕਿਸੇ ਕੰਮ ਦੀ ਨਹੀਂ ਰਹੀ। ਮੈਂ ਆਪਣੇ ਆਪਣੇ ਸਭ ਵੀਰਾਂ ਨੂੰ ਇਹ ਅਪੀਲ ਕਰਦਾ ਕਿ ਆਪਣੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਸਾਂਝੇ ਕਰਿਓ ਕਿ ਪ੍ਰਵਾਸੀ ਪੰਜਾਬ ਦੇ ਵਿੱਚ ਰਹਿਣ ਦੇ ਲਾਇਕ ਹੈ ਜਾਂ ਨਹੀਂ। ਜ਼ਰੂਰ ਕਮੈਂਟ ਕਰਿਓ। ਮੈਂ ਤੁਹਾਡਾ ਵੀਰ Bagha Johal, Bhajpa Jila SC Morcha general secretary. ਨਮਸਕਾਰ।